ਪੰਜਾਬ 'ਚ ਕਾਂਗਰਸ ਦੀ ਸਰਕਾਰ ਕੀ ਆਈ, ਸੁਖਬੀਰ ਸਿੰਘ ਬਾਦਲ ਦੇ ਤਾਂ ਤੇਵਰ ਹੀ ਬਦਲ ਗਏ ਨੇ। ਪੰਜਾਬ ਦੇ ਡਿਪਟੀ ਸੀਐਮ ਰਹੇ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੁਣ ਰਹਿਮ ਆਉਣ ਲੱਗ ਗਿਆ ਏ। ਪੰਜਾਬ 'ਚ ਅਕਾਲੀ ਭਾਜਪਾ ਦੀ ਸਰਕਾਰ 10 ਸਾਲ ਤੱਕ ਰਹੀ। ਇਹਨਾਂ 10 ਸਾਲਾਂ ਵਿੱਚ ਅਕਾਲੀ ਭਾਜਪਾ ਤੇ ਲੋਕਾਂ ਦੇ ਖਿਲਾਫ ਧੜਾਧੜ ਪਰਚੇ ਦਰਜ ਕਰਨ ਦੇ ਇਲਜ਼ਾਮ ਵੀ ਲੱਗਦੇ ਰਹੇ। ਪੰਜਾਬ 'ਚ ਕਾਂਗਰਸ ਦੀ ਸਰਕਾਰ ਆਏ ਹਜੇ ਕੁਝ ਮਹੀਨੇ ਹੀ ਹੋਏ ਨੇ, ਸੁਖਬੀਰ ਸਿੰਘ ਬਾਦਲ ਨੇ ਕਾਂਗਰਸੀਆਂ ਦੇ ਖਿਲਾਫ ਮੋਰਚਾ ਖੋਲ੍ਹਤਾ ਹੈ। ਇਹਨਾਂ ਦੋ ਬੱਚਿਆਂ ਦੀ ਕਹਾਣੀ ਸੁਣ ਕੇ ਸੁਖਬੀਰ ਸਿੰਘ ਬਾਦਲ ਨੂੰ ਤਰਸ ਆ ਗਿਆ ਹੈ। ਆਪਣੀ ਫੇਸਬੁੱਕ ਪੇਜ ਦੇ ਉੱਤੇ ਪਾਈ ਪੋਸਟ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਕਾਂਗਰਸੀਆਂ ਨੇ ਜ਼ਮੀਨ ਤੇ ਕਬਜ਼ੇ ਲਈ ਦੋ ਨਾਬਾਲਗਾਂ ਤੇ ਪਰਚਾ ਦਰਜ ਕਰਾ ਦਿੱਤਾ ਤੇ ਅਕਾਲੀ ਦਲ ਹੁਣ ਇਹਨਾਂ ਬੱਚਿਆਂ ਦਾ ਕੇਸ ਆਪਣੇ ਖਰਚੇ ਤੇ ਲੜੇਗਾ। ਸੁਖਬੀਰ ਸਿੰਘ ਬਾਦਲ ਕਾਂਗਰਸ ਦੇ ਖਿਲਾਫ ਚਲਾਈ ਗਈ ਜਬਰ ਵਿਰੋਧੀ ਲਹਿਰ ਕਾਰਜਕ੍ਰਮ ਦੇ ਚਲਦਿਆਂ ਕੱਲ੍ਹ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ 'ਚ ਪੁੱਜੇ ਸਨ। ਸੁਖਬੀਰ ਸਿੰਘ ਬਾਦਲ ਨੇ ਇਹਨਾਂ ਭਾਰੀ ਇਕੱਠ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਖਾਸ ਕਰ ਉਹਨਾਂ ਲੋਕਾਂ ਨਾਲ ਮੁਲਾਕਾਤ ਕੀਤੀ ਜਿਨ੍ਹਾਂ ਦੇ ਉੱਤੇ ਕਾਂਗਰਸ ਨੇ ਧੱਕੇ ਕੀਤੇ ਨੇ। ਸੁਖਬੀਰ ਬਾਦਲ ਦੀ ਇਸ ਫੇਰੀ ਦੇ ਦੌਰਾਨ ਉਹਨਾਂ ਦੀ ਮੁਲਾਕਾਤ ਉਹਨਾਂ ਦੋ ਬੱਚਿਆਂ ਨਾਲ ਹੋਈ ਜਿਨ੍ਹਾਂ ਨੇ ਆਪਣੀ ਜ਼ਮੀਨ ਦਾ ਕਬਜ਼ਾ ਨਹੀਂ ਦਿੱਤਾ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ। ਇਸ ਤੋਂ ਇਲਾਵਾ ਵੀ ਪੰਜਾਬ ਦੇ ਡਿਪਟੀ ਸੀਐਮ ਰਹਿ ਚੁੱਕੇ ਸੁਖਬੀਰ ਸਿੰਘ ਬਾਦਲ ਨੇ ਅਲੱਗ-ਅਲੱਗ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਇਹਨਾਂ ਵਿੱਚ ਜ਼ਿਆਦਾਤਰ ਉਹ ਲੋਕ ਸ਼ਾਮਿਲ ਸਨ ਜਿਨ੍ਹਾਂ ਨੇ ਕਾਂਗਰਸੀਆਂ ਦੇ ਉੱਤੇ ਧੱਕਾ ਕਰਨ ਦੇ ਇਲਜ਼ਾਮ ਲਾਏ ਨੇ। ਇਸ ਦੌਰੇ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਤਾਂ ਕਾਂਗਰਸੀਆਂ ਦੇ ਧੱਕੇ ਦੇਖ ਕੇ ਹੈਰਾਨ ਹੋ ਗਏ ਨੇ। ਉਹਨਾਂ ਨੇ ਆਖਿਆ ਕਿ ਕਾਂਗਰਸ ਸਰਕਾਰ 'ਚ ਆਮ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਹੈ। ਕੁਝ ਮਹੀਨਿਆਂ ਦੇ ਵਿੱਚ ਹੀ ਕਾਂਗਰਸ ਬਦਲਾਖੋਰੀ ਦੀ ਰਾਜਨੀਤੀ ਕਰਨ ਲੱਗ ਗਈ ਹੈ। ਸੁਖਬੀਰ ਬਾਦਲ ਨੇ ਐਲਾਨ ਕੀਤਾ ਕਿ ਉਹ ਹਰ ਉਸ ਸ਼ਖਸ ਦੀ ਮਦਦ ਕਰਨਗੇ ਜਿਹਦੇ ਨਾਲ ਸਰਕਾਰ ਧੱਕਾ ਕਰੇਗੀ। ਰਹਿਮਦਿਲ ਬਣੇ ਸੁਖਬੀਰ ਬਾਦਲ ਦਾ ਰਹਿਮ ਵੀ ਸੁਣ ਲਵੋ।
ਧੱਕਾ ਕਰ ਰਹੇ। ਉਹਨਾਂ ਦੇ ਤਰਸ ਆਉਂਦਾ ਕਿ ਵਿਚਾਰੇ ਗਰੀਬਾਂ ਦੇ ਧੱਕਾ ਕਰ ਰਹੇ। ਉਹਨਾਂ ਦੇ ਤਰਸ ਆਉਂਦਾ ਕਿ ਵਿਚਾਰੇ ਗਰੀਬਾਂ ਦੇ ਧੱਕਾ ਕਰ ਰਹੇ। ਉਹਨਾਂ ਦੇ ਤਰਸ ਆਉਂਦਾ ਕਿ ਵਿਚਾਰੇ ਗਰੀਬਾਂ ਦੇ ਧੱਕਾ ਕਰ ਰਹੇ। ਉਹਨਾਂ ਦੇ ਤਰਸ ਆਉਂਦਾ ਕਿ ਵਿਚਾਰੇ ਗਰੀਬਾਂ ਦੇ ਧੱਕਾ ਕਰ ਰਹੇ। ਸੀ ਬਦਲਾਖੋਰੀ ਕਰਨ ਦਾ ਮੈਂ ਪਹਿਲੀ ਵਾਰ ਦੇਖਿਆ ਕਿ ਗਰੀਬਾਂ ਤੇ, ਬੱਚਿਆਂ ਤੇ, ਹੁਣ ਵਿਚਾਰੇ ਨੌਜਵਾਨ ਬੱਚਿਆਂ ਤੇ ਤੁਸੀਂ ਪਰਚੇ ਦਿਓਗੇ, ਉਹਨਾਂ ਨੂੰ ਕ੍ਰਿਮੀਨਲ ਬਣਾਓਗੇ, ਕੀ ਸੁਨੇਹਾ ਤੁਸੀਂ ਆਪਣੇ ਪੰਜਾਬ ਨੂੰ ਦੇ ਰਹੇ ਹੋ? ਮੈਂ ਕਹਿੰਦਾ ਜਿੰਨਾ ਧੱਕਾ ਹੁਣ ਹੋ ਰਿਹਾ, ਜਿੰਨੀ ਆ ਕਬਜ਼ੇ, ਲਾਅ ਐਂਡ ਆਰਡਰ ਸਿਚੁਏਸ਼ਨ ਜਿੰਨੀ ਖਰਾਬ ਹੈ, ਮੈਂ ਕਹਿੰਦਾ ਪੰਜਾਬ ਦੀ ਹਾਲਾਤ, ਮੈਨੂੰ ਤਾਂ ਤਰਸ ਆਉਂਦਾ ਹੈ ਕਾਂਗਰਸ ਪਾਰਟੀ ਦੇ ਜਿਹੜੇ ਲੋਕਾਂ ਦੇ ਜ਼ੁਲਮ ਕੀਤਾ ਵਿਚਾਰਿਆਂ ਦੇ, ਉਹਨਾਂ ਦੇ ਤਰਸ ਆਉਂਦਾ ਕਿ ਵਿਚਾਰੇ ਗਰੀਬਾਂ ਦੇ ਧੱਕਾ ਕਰ ਰਹੇ।